ਫਰੀਦਕੋਟ ਦੀ ਮਾਡਰਨ ਜੇਲ੍ਹ ਵਿੱਚ ਕੈਦੀਆਂ ਲਈ ਨਸ਼ੀਲੀਆਂ ਗੋਲੀਆਂ ਜੇਲ੍ਹ ਦੀ ਚਾਰਦੀਵਾਰੀ ਦੇ ਅੰਦਰ ਸੁੱਟਣ ਦੀ ਕੋਸ਼ਿਸ਼ ਕਰਨ ਵਾਲੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਗ੍ਰਿਫਤਾਰ ਦੋਸ਼ੀ ਕੋਲੋਂ 100 ਨਸ਼ੀਲੀਆਂ ਗੋਲੀਆਂ, ਤੰਬਾਕੂ, ਚਾਰਜਰ, ਹੀਟਰ, ਸਪਰਿੰਗ, 30 ਸਿਗਰਟ ਦੇ ਗੋਲੇ ਬਰਾਮਦ ਕੀਤੇ ਗਏ ਹਨ। ਜਾਣਕਾਰੀ ਦਿੰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਖਾਸ ਮੁਖਬਰ ਦੀ ਇਤਲਾਹ ਤੇ ਆਕਾਸ਼ਦੀਪ ਸਿੰਘ ਪੁੱਤਰ ਸੇਵਕ ਸਿੰਘ ਵਾਸੀ ਮਿਸ਼ਰੀ ਵਾਲਾ, ਜ਼ਿਲ੍ਹਾ ਫਰੀਦਕੋਟ, ਆਪਣੇ ਇੱਕ ਸਾਥੀ ਨਾਲ ਇਹ ਸਮਾਨ ਜੇਲ੍ਹ ਦੀ ਕੰਧ ਤੋਂ ਅੰਦਰ ਸੁੱਟਣ ਦੇ ਮਨਸੂਬੇ ਬਣਾ ਰਿਹਾ ਸੀ। ਉਕਤ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਤਸਕਰਾਂ ਖਿਲਾਫ ਹਰ ਟਾਈਮ ਆਪਰੇਸ਼ਨ ਚਲਾਏ ਜਾਂਦੇ ਨੇ, ਸਪੈਸ਼ਲ ਆਪਰੇਸ਼ਨ ਆਪਰੇਟ ਕੀਤੇ ਜਾਂਦੇ ਨੇ ਤੇ ਇਸੇ ਦੌਰਾਨ ਸਾਡੇ ਸਿਟੀ 2 ਇੰਚਾਰਜ ਸੁਖਦਰਸ਼ਨ ਕੁਮਾਰ ਜੀ ਨੂੰ ਭੋਲੂਵਾਲਾ ਰੋਡ ਤੋਂ ਇੱਕ ਆਕਾਸ਼ਦੀਪ ਨਾਂ ਦਾ, ਜੋ ਮਿਸ਼ਰੀ ਵਾਲੇ ਦਾ ਰਹਿਣ ਵਾਲਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਉਸ ਦੀ ਸਰਚ ਕੀਤੀ ਗਈ ਤਾਂ ਉਸ ਤੋਂ ਸਾਨੂੰ 30 ਬਾਲਾਂ, ਜਿਹਨੂੰ ਅਸੀਂ ਫੈਂਕੇ ਕਹਿੰਦੇ ਆ, ਉਹ ਮਿਲੇ, ਜਿਹੜੇ ਇਹ ਜੇਲ੍ਹ ਦੇ ਵਿੱਚ ਥਰੋ ਕਰਦੇ ਨੇ। ਤੇ ਜਦੋਂ ਇਸ ਨੂੰ ਖੋਲ੍ਹ ਕੇ ਦੇਖਿਆ ਗਿਆ ਤੇ ਇਸ ਵਿੱਚ ਕਾਫੀ ਮਾਤਰਾ ਵਿੱਚ ਤੰਬਾਕੂ ਅਤੇ ਕੋਈ 100 ਨਸ਼ੀਲੀਆਂ ਗੋਲੀਆਂ ਤੇ ਦੋ ਚਾਰਜਰ ਤੇ ਦੋ ਪਾਣੀ ਗਰਮ ਕਰਨ ਵਾਲੇ ਸਪਰਿੰਗ ਮਿਲੇ ਨੇ। ਅਸੀਂ ਹੁਣ ਅੱਜ ਇਸ ਨੂੰ ਮਾਨਯੋਗ ਕੋਰਟ ਜੀ ਵਿੱਚ ਪੇਸ਼ ਕੀਤਾ ਤੇ ਇਸ ਦਾ ਰਿਮਾਂਡ ਲਿਆ ਗਿਆ ਹੈ। ਹੁਣ ਇਸ ਤੋਂ ਅਸੀਂ ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ ਵੀ ਇਹ ਅੱਗੇ ਜਿਹੜਾ ਅੰਦਰ ਜੇਲ੍ਹ ਦੇ ਵਿੱਚ ਜਾਂ ਕੋਈ ਹਵਾਲਾਤੀ ਜਾਂ ਕੈਦੀ ਜਿਹੜਾ ਬੈਠਾ ਹੈ, ਉਹ ਕਿਹੜਾ ਸੀ ਜਿਹੜਾ ਇਸ ਨੂੰ ਸੰਪਰਕ ਕਰਕੇ ਮੰਗਵਾ ਰਿਹਾ ਸੀ ਤੇ ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਇਹਨਾਂ ਨੂੰ ਥਰੋ ਕਰਨ ਦਾ ਕਿੰਨੇ ਪੈਸੇ ਮਿਲਦੇ ਨੇ, ਨੂੰ ਡੂੰਘਾਈ ਨਾਲ ਵੇਖਿਆ ਜਾਏਗਾ।